ਨਮਸਕਾਰ, ਤੁਸੀਂ ਵੇਖ ਰਹੇ ਹੋ Punjab ਟੀਵੀ Prime. ਥਾਣਾ ਸ਼੍ਰੀ anandpursahib ਦੇ ਅੰਤਰਗਤ ਪੈਂਦੇ ਬਾਜ਼ਾਰ ਭਾਨੁਪਲੀ ਵਿਖੇ ਬੀਤੀ ਰਾਤ ਚੋਰਾਂ ਵੱਲੋਂ ਇੱਕ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਪਰ ਰਾਹਤ ਵਾਲੀ ਗੱਲ ਇੱਥੇ ਇਹ ਰਹੀ ਕਿ ਸਮਾਂ ਰਹਿੰਦੇ ਹੋਏ ਬਾਜ਼ਾਰ ਦਾ ਚੌਕੀਦਾਰ ਮੌਕੇ ਉੱਤੇ ਪਹੁੰਚ ਗਿਆ ਤੇ ਚੋਰ ਮੌਕੇ ਤੋਂ ਫਰਾਰ ਹੋ ਗਏ। ਜਾਣਕਾਰੀ ਦਿੰਦੇ ਹੋਏ ਦੁਕਾਨ ਦੇ ਮਾਲਕ ਪਰਮਜੀਤ ਸਾਕਾ ਨੇ ਦੱਸਿਆ ਕਿ ਰਾਤ ਕਰੀਬ ਇੱਕ ਵਜੇ ਉਹਨਾਂ ਨੂੰ ਚੌਕੀਦਾਰ ਦਾ ਫੋਨ ਆਇਆ ਸੀ ਕਿ ਉਹਨਾਂ ਦੀ ਦੁਕਾਨ ਤੇ ਚੋਰਾਂ ਨੇ ਧਾਵਾ ਬੋਲ ਦਿੱਤਾ ਹੈ ਅਤੇ ਉਹ ਮੌਕੇ ਉੱਤੇ ਪਹੁੰਚ ਜਾਣ। ਜਿਵੇਂ ਹੀ ਉਹ ਦੁਕਾਨ ਤੇ ਬਾਹਰ ਪਹੁੰਚੇ ਤਾਂ ਉਹਨਾਂ ਨੇ ਵੇਖਿਆ ਕਿ ਚੋਰਾਂ ਵੱਲੋਂ ਦੁਕਾਨ ਦਾ ਸਾਰਾ ਸਮਾਨ ਬਾਹਰ ਕੱਢ ਕੇ ਰੱਖਿਆ ਹੋਇਆ ਸੀ ਤੇ ਚੋਰ ਮੌਕੇ ਉੱਤੋਂ ਫਰਾਰ ਹੋ ਚੁੱਕੇ ਸਨ। ਦੁਕਾਨਦਾਰ ਪਰਮਜੀਤ ਸਾਕਾ ਨੇ ਦੱਸਿਆ ਕਿ ਉਹਨਾਂ ਦਾ ਕਰੀਬ ਦੋ ਲੱਖ ਰੁਪਏ ਦਾ ਸਮਾਨ ਚੋਰੀ ਹੋ ਚੁੱਕਾ ਹੈ ਤੇ ਚੌਕੀਦਾਰ ਦੇ ਚੱਲਦੇ ਹੋਏ ਉਹਨਾਂ ਦਾ ਜ਼ਿਆਦਾ ਨੁਕਸਾਨ ਹੋਣ ਤੋਂ ਬਚ ਗਿਆ। ਦੁਕਾਨਦਾਰਾਂ ਨੇ ਮੰਗ ਕੀਤੀ ਹੈ ਕਿ police ਜਲਦ ਤੋਂ ਜਲਦ ਇਹਨਾਂ ਚੋਰਾਂ ਨੂੰ ਪਕੜੇ ਅਤੇ ਦੁਕਾਨਦਾਰਾਂ ਨੂੰ ਰਾਹਤ ਮਿਲੇ। ਉਹਨਾਂ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਬਾਜ਼ਾਰ ਦੇ ਵਿੱਚ ਕਈ ਚੋਰੀਆਂ ਹੋ ਚੁੱਕੀਆਂ ਹਨ, ਪਰ ਹਾਲੇ ਤੱਕ ਕੋਈ ਚੋਰ ਪਕੜਿਆ ਨਹੀਂ ਗਿਆ। ਸ਼੍ਰੀ anandpursahib ਤੋਂ Punjab ਟੀਵੀ Prime ਦੇ ਲਈ rakeshrana ਦੀ ਰਿਪੋਰਟ।
ਕੀ ਵਾਰਦਾਤ ਹੋਈ ਹੈ, ਉਹਦੇ ਬਾਰੇ ਡਿਟੇਲ 'ਚ ਦੱਸ ਦਿਓ।
ਇਹ ਰਾਤ ਤਕਰੀਬਨ ਇੱਕ ਡੇਢ ਵਜੇ ਅ, ਚੌਕੀਦਾਰ ਨੇ ਮੈਨੂੰ ਫੋਨ ਕੀਤਾ ਜੀ, ਠੀਕ ਹੈ, ਤੇ ਮੈਂ ਅ, ਦੋ ਕੁ ਵਜੇ ਦੇ ਕਰੀਬ ਇੱਥੇ ਪਹੁੰਚ ਗਿਆ, ਠੀਕ ਹੈ। ਉਹ ਕਹਿੰਦਾ ਬਈ ਤੇਰੀ ਦੁਕਾਨ 'ਚ ਚੋਰੀ ਹੋ ਗਈ ਜੀ ਤੇ ਸਮਾਨ ਬਾਹਰ ਨਿਕਲਿਆ ਵਾ ਤਾ ਸਾਰਾ ਜੀ। ਜਦੋਂ ਅਸੀਂ ਆ ਕੇ ਦੇਖਿਆ ਨਾ ਤੇ ਸਾ- ਸਾਰਾ ਸਮਾਨ ਮੇਰਾ ਬਾਹਰ ਪਿਆ ਸੀਗਾ ਤੇ ਉਸ ਟਾਈਮ ਅਸੀਂ ਮੂਵੀ ਵੀ ਬਣਾਈ। ਫਿਰ ਉਸ ਤੋਂ ਬਾਅਦ police ਨੂੰ ਸੌ ਨੰਬਰ ਤੇ ਅਸੀਂ ਕੰਪਲੇਂਟ ਵੀ ਪਾਈ, ਠੀਕ ਹੈ। ਉਸ ਤੋਂ ਬਾਅਦ ਫਿਰ ਮੈਨੂੰ ਏਐਸਆਈ ਦਾ ਫੋਨ ਵੀ ਆਇਆ ਤੇ ਚਾਰ ਕੁ ਵਜੇ police ਵਾਲੇ ਆਏ ਵੀ ਤੇ ਉਹਨੇ ਵੀ ਮੂਵੀ ਬਣਾਈ, ਕੰਪਲੇਂਟ ਦਰਜ ਕੀਤੀ। ਹਾਂਜੀ।
ਜਿਹੜੀ ਇਹ ਵਾਰਦਾਤ ਹੈ ਲਗਭਗ ਕਿੰਨੇ ਕੁ ਵਜੇ ਹੋਈ ਹੈ, ਕੀ ਕੀ ਉਹਨੇ ਵਾਰਦਾਤ ਕੀਤੀ, ਸ਼ਟਰ ਭੰਨਿਆ, ਕਿਆ ਕੀਤਾ, ਡਿਟੇਲ 'ਚ ਦੱਸਿਓ।
ਇਹ ਇਹ ਇੱਕ ਤੋਂ ਦੋ ਵਜੇ ਤੱਕ, ਇੱਕ ਤੋਂ ਦੋ ਵਜੇ ਦੇ ਵਿੱਚ ਵਿੱਚ ਹੋਈ ਜੀ।
ਆ ਕੇ
ਉਹ ਕਹਿੰਦਾ ਸਾਢੇ ਬਾਰਾਂ ਵਜੇ ਮੈਂ ਗੇੜਾ ਮਾਰ ਕੇ ਗਿਆ, ਚੌਕੀਦਾਰ ਕਹਿੰਦਾ, ਠੀਕ ਹੈ ਜੀ, ਉਸ ਤੋਂ ਬਾਅਦ ਹੋਈ।
ਜਦੋਂ ਵਾਰਦਾਤ ਕਰਨ ਆਏ, ਸ਼ਟਰ ਭੰਨਿਆ, ਸ਼ੀਸ਼ੇ ਭੰਨਿਆ, ਕਿਆ ਉਹ ਦੱਸੋ ਪਹਿਲਾਂ।
ਸ਼ਟਰ ਮੇਰਾ ਉਹ ਜੈਕ ਨਾਲ ਚੱਕਿਆ ਵਾ ਸੀਗਾ ਤਕਰੀਬਨ ਡੇਢ ਫੁੱਟ, ਠੀਕ ਹੈ। ਉਸ ਤੋਂ ਬਾਅਦ ਇੱਕ ਸ਼ੀਸ਼ਾ ਖੋਲ੍ਹਿਆ ਇਹ, ਠੀਕ ਹੈ, ਤੇ ਇਹਦੇ ਸ਼ੀਸ਼ੇ ਦੇ ਅ, ਪੱਤੀਆਂ ਖੋਲ੍ਹੀਆਂ ਤੇ ਸ਼ੀਸ਼ਾ ਬਾਹਰ ਰੱਖਿਆ।
ਠੀਕ ਹੈ,
ਉਸ ਤੋਂ ਬਾਅਦ ਹੌਲੀ ਹੌਲੀ ਉਹਨੇ ਸਮਾਨ ਪਿੱਛੇ ਬੈਠ ਕੇ ਹੀ ਕੱਢਿਆ ਬਾਹਰ।
ਠੀਕ ਹੈ। ਕਿੰਨਾ ਕੁ ਨੁਕਸਾਨ ਹੋ ਗਿਆ ਜੀ ਤੁਹਾਡਾ?
ਤਕਰੀਬਨ ਅ, ਮੇਰੇ ਹਿਸਾਬ ਨਾਲ ਦੋ ਤਿੰਨ ਲੱਖ ਰੁਪਏ ਦਾ ਤਾਂ ਸਮਾਨ ਗਿਆ ਹੋਣਾ ਜੀ।
ਜੇ ਆਹ ਚੌਕੀਦਾਰ ਨਾ ਹੁੰਦਾ ਤਾਂ ਨੁਕਸਾਨ ਹੋਰ ਹੋਣਾ ਸੀਗਾ।
ਜੇ ਚੌਕੀਦਾਰ ਨਾ ਹੁੰਦਾ ਤਾਂ ਨੁਕਸਾਨ ਸਾਰੀ ਦੁਕਾਨ ਦਾ ਹੀ ਹੋ ਜਾਣਾ ਤਾ ਜੀ, ਹੋਰ ਵੀ ਹੋ ਸਕਦਾ ਤਾ, ਹੋਰ ਵੀ ਦੁਕਾਨਾਂ ਦਾ ਨੁਕਸਾਨ ਹੋ ਸਕਦਾ ਤਾ।
ਹਾਂਜੀ।
ਅੱਜ ਸਵੇਰੇ H K light and sound ਵਾਲਿਆਂ ਦੀ ਦੁਕਾਨ ਵਿੱਚ ਚੋਰੀ ਦੀ ਵਾਰਦਾਤ ਹੋਈ ਜੀ, ਤੇ ਸਵੇਰੇ ਸਾਢੇ ਛੇ ਵਜੇ ਸਾਨੂੰ ਵੀ ਪਤਾ ਲੱਗਿਆ ਫੋਨ ਦੇ ਤਾਂ ਰਾਹੀਂ ਕਿ ਇੱਦਾਂ ਦਾ ਕਰਕੇ ਭਾਨੁਪਲੀ ਬਾਜ਼ਾਰ ਵਿੱਚ ਚੋਰੀ ਹੋ ਗਈ ਜੀ। ਇਹੋ ਜਿਹੀਆਂ ਚੋਰੀਆਂ ਆ ਦੋ ਚਾਰ ਮਹੀਨੇ ਦੇ ਵਿੱਚ ਲਗਾਤਾਰ ਹੀ ਕਾਫੀ ਜ਼ਿਆਦਾ ਹੋ ਚੁੱਕੀ ਆ ਭਾਨੁਪਲੀ ਬਾਜ਼ਾਰ ਦੇ ਵਿੱਚ, ਦੜੌਲੀ। ਤੇ ਇਹ ਜਿਹੜਾ ਹੈਗਾ ਸਰਗਣਾ ਜਿਹੜਾ ਚੋਰੀਆਂ ਕਰਨ ਵਾਲਾ, ਇਹ ਲਗਾਤਾਰ ਹੀ ਦਿਨ ਪ੍ਰਤੀ ਦਿਨ ਸਰਗਰਮ ਹੁੰਦਾ ਜਾ ਰਿਹਾ। ਸੋ ਅਸੀਂ ਪਹਿਲਾਂ ਵੀ ਪੰਜਾਬ police ਅੱਗੇ, ਪ੍ਰਸ਼ਾਸਨ ਅੱਗੇ ਬੇਨਤੀਆਂ ਕਰ ਚੁੱਕੇ ਹਾਂ ਕਿ ਭਾਈ ਕੋਈ ਨਾ ਕੋਈ ਹੱਲ ਲੱਭੋ ਇਹਨਾਂ ਦਾ। ਸਾਡੇ ਪਹਿਲਾਂ ਨਾਲ ਹੀ ਆਹ ਗਰੀਬ ਬੰਦਾ ਹੈ, ਉਹਦੇ ਵਿਚਾਰੇ ਦੇ ਸਾਰੀ ਰਾਤ ਦਿਨ ਨੂੰ ਵਿਚਾਰੇ ਕਮਾਈਆਂ ਕਰਕੇ ਨਾਰੀਅਲ ਦਾ ਕੰਮ ਕਰਦਾ ਸੀ, ਉਹਦੇ ਨਾਰੀਅਲ ਚੋਰੀ ਹੋ ਗਏ। ਠੀਕ ਹੈ ਜੀ। ਦੜੋਲੀ ਗੇਟ 'ਚ ਚੋਰੀਆਂ ਹੋਈਆਂ ਜੀ, ਰਿਆਤ ਹਾਰਡਵੇਅਰ ਵਾਲੇ ਦੇ ਚੋਰੀ ਹੋਈ ਜੀ। ਅਸੀਂ ਬਹੁਤ ਵਾਰੀ police ਪ੍ਰਸ਼ਾਸਨ ਨੂੰ ਕਹਿ ਚੁੱਕੇ ਹਾਂ, ਪਰ ਹਾਲੇ ਤੱਕ ਕੋਈ ਵੀ ਅਮਲ ਵਿੱਚ ਨਹੀਂ ਲਿਆਂਦਾ ਗਿਆ।
ਕੀ ਅੱਜ ਤੱਕ ਜਿੰਨੀਆਂ ਚੋਰੀਆਂ ਹੋਈਆਂ, ਕੋਈ ਟਰੇਸ ਹੋਈ ਆ? police ਨੇ ਫੜੇ ਕੋਈ ਬੰਦੇ?
ਹਾਲੇ ਇਸ ਵਿੱਚ ਕੁਝ ਵੀ ਕਿਸੇ ਨੇ ਕੋਈ ਟਰੇਸ ਨਹੀਂ ਕੀਤਾ ਜੀ, ਕੋਈ ਸਾਨੂੰ ਜਾਣਕਾਰੀ ਨਹੀਂ ਹੈ ਜੀ ਇਹਦੇ ਬਾਰੇ। ਠੀਕ ਹੈ, ਅਸੀਂ ਫਿਰ ਵੀ ਪੰਜਾਬ police ਨੂੰ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵਾਰ-ਵਾਰ ਕਿ ਇਸ ਜਿਹੜਾ ਇਹ ਵਾਰਦਾਤਾਂ ਹੋ ਰਹੀਆਂ, ਇਹਨਾਂ ਪਰ ਠੱਲ ਪਾਈ ਜਾਵੇ।
ਠੀਕ ਹੈ।